ਬਹਾਦਰ ਸਾਹਿਬ ਮਹਾਰਾਜ, ਦਾਦਾ ਵੀ ਗੁਰੂ, ਪਿਤਾ ਵੀ ਗੁਰੂ। ਦਾਦਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੱਜ ਜਨਮ ਦਿਹਾੜਾ ਮਨਾਉਣ ਲੱਗੇ ਆ। ਸਾਨੂੰ ਪਤਾ ਹੋਣਾ ਚਾਹੀਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕੀ ਕੀਤਾ। ਉਹਨਾਂ ਦੇ ਕਹਾਣੀਆਂ ਨੂੰ, ਉਹਨਾਂ ਦੇ ਸਾਖੀਆਂ ਨੂੰ ਅਸੀਂ ਅਜਾਈਆਂ ਨਹੀਂ ਜਾਣ ਦੇਣਾ। ਸੋ ਅੱਜ ਆਪਾਂ ਕਿਸੇ ਦੇ ਜਨਮ ਦਿਨ ਤੇ ਜਾਂਦੇ ਹੁੰਦੇ ਆ, ਕੋਈ ਨਾ ਕੋਈ ਗਿਫਟ ਲੈ ਕੇ ਜਾਂਦੇ ਹੁੰਦੇ ਆ, ਹਨਾ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਨ ਤੇ ਆਏ ਆ, ਅੱਜ ਕੀ ਗਿਫਟ ਮਹਾਰਾਜ ਵਾਸਤੇ ਲੈ ਕੇ ਆਏ ਆ? ਅਸੀਂ ਮਹਾਰਾਜ ਤੋਂ ਗਿਫਟ ਲੈ ਕੇ ਲੈ ਕੇ ਆਏ ਆ, ਕੀ ਲੈ ਕੇ ਆਏ ਆ? ਸੋ ਗੁਰੂ ਗੋਬਿੰਦ ਸਿੰਘ ਮਹਾਰਾਜ, ਪਹਿਲਾਂ ਆਪਾਂ ਇੱਥੇ ਆਈਏ, ਮਹਾਰਾਜ ਦਾ ਇਤਿਹਾਸ ਜਾਣੀਏ। ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਗੁਜਰ ਕੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਉਮਰ ਸੀ ਪੰਤਾਲੀ ਸਾਲ, ਮਾਤਾ ਗੁਜਰ ਕੌਰ ਦੀ ਉਮਰ ਸੀ ਤਰਤਾਲੀ ਸਾਲ। ਇਤਿਹਾਸ ਵਿੱਚ ਉਮਰ ਦਾ ਥੋੜਾ ਵਾਧਾ ਘਾਟਾ ਹੋ ਸਕਦਾ ਹੈ। ਤੋਂ ਪੰਤਾਲੀ ਸਾਲ ਦੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਦੱਸੀ ਹੈ, ਤਰਤਾਲੀ ਸਾਲ ਦੀ ਮਾਤਾ ਗੁਜਰ ਕੌਰ ਦੀ। ਜਦੋਂ ਮਾਤਾ ਗੁਜਰ ਕੌਰ ਦੀ ਕੁੱਖੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ। ਤਾਂ ਸਾਡੇ ਵਿੱਚ ਅੱਜ ਵੀ ਮਾਤਾਵਾਂ ਬੈਠੀਆਂ ਏ, ਜਦੋਂ ਬੱਚੇ ਦਾ ਜਨਮ ਨਾ ਨਾ ਹੋਵੇ ਦੋ ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਮਾਤਾਵਾਂ ਨੂੰ ਫਿਕਰ ਪੈ ਜਾਂਦੀ ਹੈ, ਹਾਏ ਬੱਚੇ ਦਾ ਜਨਮ ਨਹੀਂ ਹੋ ਰਿਹਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਾਦੀ ਦਾ ਨਾਮ ਸੀ ਮਾਤਾ ਨਾਨਕੀ। ਇੱਕ ਬੇਬੇ ਨਾਨਕੀ ਸੀ ਗੁਰੂ ਨਾਨਕ ਦੇਵ ਮਹਾਰਾਜ ਦੀ ਭੈਣ। ਤੋ ਪਲੀਜ਼ ਸ਼ਾਂਤੀ ਦਾ ਦਾਨ ਬਖਸ਼ੋ, ਆਪਣੇ ਬੱਚਿਆਂ ਨੂੰ ਟਿਕਾ 'ਚ ਲੈ ਕੇ ਆਓ, ਕੋਈ ਬੱਚਾ ਆਵਾਜ਼ ਨਾ ਕਰੇ। ਅਕੈਡਮੀ ਦੇ ਬੱਚੇ ਵੀ, ਬੱਚੇ ਆਵਾਜ਼ ਨਾ ਕਰੋ, ਬੜੀ ਮੁਸ਼ਕਿਲ ਇਹਨਾਂ ਨੂੰ ਲੈ ਤਾਂ ਆਉਂਦੇ ਹਾਂ ਅਸੀਂ, ਨਿੱਕੇ ਨਿੱਕਿਆਂ ਨੂੰ ਟਿਕਾਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ। ਤੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ, ਜਿਸ ਟਾਈਮ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਘਰੇ ਉਹਨਾਂ ਦਾ ਜਨਮ ਹੋਇਆ, ਮਹਾਰਾਜ ਦੀ ਉਮਰ ਪੰਤਾਲੀ ਸਾਲ ਸੀ, ਗੁਰੂ ਮਾਤਾ ਗੁਜਰ ਕੌਰ ਦੀ ਉਮਰ ਤਰਤਾਲੀ ਸਾਲ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਦੋਂ ਜਨਮ ਹੋਇਆ, ਤੇਤੀ ਸਾਲਾਂ ਬਾਅਦ, ਤੇਤੀ ਸਾਲਾਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਾਤਾ ਗੁਜਰ ਕੌਰ ਦੀ ਕੁੱਖੋਂ ਜਨਮ ਹੋਇਆ। ਤੋਂ ਤੇਤੀ ਸਾਲਾਂ ਬਾਅਦ ਜਦੋਂ ਉਹਨਾਂ ਦਾ ਜਨਮ ਹੋਇਆ ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਜਾਣਾ ਪੈ ਗਿਆ ਅਸਾਮ। ਕੁਛ ਰਾਜਨੀਤਿਕ ਝਗੜਿਆਂ ਨੂੰ ਚੱਲਦਿਆਂ ਹੋਇਆਂ, ਰਾਜਿਆਂ ਦੇ ਕੁਛ ਝਗੜੇ ਜੇ ਚੱਲਦੇ ਸੀ, ਉਹਨਾਂ ਦੇ ਚੱਲਦਿਆਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸੁਲ੍ਹਾ ਸੰਧੀਆਂ ਵਾਸਤੇ ਬੁਲਾਇਆ, ਤਾਂ ਉੱਥੇ ਮਹਾਰਾਜ ਅਸਾਮ ਚਲੇ ਗਏ। ਅਸਾਮ ਵਿੱਚ ਪਹਿਲਾਂ ਇਸ ਤਰ੍ਹਾਂ ਹੁੰਦਾ ਸੀ, ਨਾ ਕੋਈ ਟੈਲੀਫੋਨ ਹੁੰਦਾ ਸੀ, ਨਾ ਹੀ ਕੋਈ ਕਨੈਕਸ਼ਨ ਕਿਸੇ ਨਾਲ ਜੁੜਦਾ ਸੀ। ਤੋ ਉਦੋਂ ਮਹਾਰਾਜ ਅਸਾਮ ਚਲੇ ਗਏ, ਕਈ ਕਈ ਸਾਲ ਵਾਪਸ ਨਹੀਂ ਸੀ ਆਉਂਦੇ। ਦੇਖੋ, ਪਿਤਾ ਤਰਤਾ ਪੈਂਤੀ ਪੰਤਾਲੀ ਸਾਲਾਂ ਬਾਅਦ ਪਿਤਾ ਬਣੇ, ਤੋ ਆਪਣੇ ਬੱਚੇ ਦਾ ਮੁੱਖ ਵੀ ਨਾ ਵੇਖਿਆ ਉਸ ਟਾਈਮ। ਮਹਾਰਾਜ ਅਸਾਮ ਚਲੇ ਗਏ। ਮਹਾਰਾਜ ਨੇ ਉਸ ਟਾਈਮ ਵੀ ਸਿੱਖ ਕੌਮ ਨੂੰ ਮੁੱਖ ਰੱਖਦੇ ਹੋਏ ਇਹਨਾਂ ਰਾਜਨੀਤਿਕ ਮਸਲਿਆਂ ਨੂੰ ਸੁਲਝਾਉਣ ਲਈ ਚਲੇ ਗਏ। ਤਾਂ ਕੀ ਹੋਇਆ, ਜਦੋਂ ਮਹਾਰਾਜ ਵਾਪਸ ਆਏ ਨਾ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ ਸੀ ਪੰਜ ਸਾਲ। ਆਪਣੇ ਪਿਤਾ ਦਾ ਮੁੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਹੀਂ ਵੇਖਿਆ ਸੀ। ਮਾਤਾ ਗੁਜਰ ਕੌਰ ਜੀ ਨੂੰ ਪੁੱਛਦੇ ਸੀ, ਮਾਤਾ ਜੀ ਮੇਰੇ ਪਿਤਾ ਜੀ ਕੌਣ ਨੇ? ਸਭ ਦੇ ਪਿਤਾ ਜੀ ਨੇ, ਮੇਰੇ ਪਿਤਾ ਜੀ ਕੌਣ ਨੇ? ਮੇਰੇ ਪਿਤਾ ਜੀ ਕਦੋਂ ਆਉਣਗੇ? ਦੇਖੋ, ਇਹ ਧੰਨ ਜਿਗਰਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ।
ਨਹੀਂ ਉਹਨਾਂ ਦੀ ਉਸਤਤ ਕੀਤੀ ਜਾ ਸਕਦੀ। ਪੰਜ ਸਾਲ ਆਪਣੇ ਪਿਤਾ ਨੂੰ ਵੇਖਿਆ ਹੀ ਨਾ, ਔਰ ਜਦੋਂ ਵੇਖਿਆ ਚਾਰ ਸਾਲ ਹੀ ਬਸ ਰਹੇ। ਨੌ ਸਾਲ ਦੇ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹਾਦਤ ਦੇਣ ਚਲੇ ਗਏ ਸੀ, ਸਿਰਫ ਨੌ ਸਾਲ ਦੇ ਸੀ। ਤਾਂ ਉਸ ਟਾਈਮ ਇੰਨਾ ਕਾ ਜਿੰਨਾ ਕਾ ਥੋੜ੍ਹਾ ਜਿਹਾ ਸਾਡੇ ਕੋਲ ਸਮਾਂ ਥੋੜ੍ਹਾ ਹੈ, ਤਾਂ ਮਾੜਾ ਜਿਹਾ ਹੀ ਪੰਜ ਕੁ ਮਿੰਟ ਲਵਾਂਗੀ ਮੈਂ। ਤੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਪੰਜ ਸਾਲਾਂ ਬਾਅਦ ਆਪਣੇ ਸੁਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖਿਆ। ਤੋ ਗੁਰੂ ਜੀ ਦੇ ਜਨਮ ਦੀਆਂ ਖੁਸ਼ੀਆਂ ਵਿੱਚ ਥਾਂ ਥਾਂ ਲੱਡੂ ਵੰਡੇ ਗਏ। ਜਦੋਂ ਥਾਂ ਥਾਂ ਲੱਡੂ ਵੰਡੇ ਗਏ, ਧੰਨ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਮਾਇਕਾ ਪਰਿਵਾਰ ਸੀ ਉਹ ਕਰਤਾਰਪੁਰ ਸੀ, ਪਿਛੋਕੜ ਉਹਨਾਂ ਦਾ ਲਖਨੌਰ ਸੀ। ਧਿਆਨ ਨਾਲ ਸੁਣੀਏ, ਮਾਤਾ ਗੁਜਰ ਕੌਰ ਜੀ ਦਾ ਪਿਛੋਕੜ ਲਖਨੌਰ ਵਿੱਚ ਸੀ। ਜਦੋਂ ਲਖਨੌਰ ਤੋਂ ਰਵਾਨਾ ਹੋਏ ਉੱਥੋਂ ਦੀ, ਤਾਂ ਉਹ ਕੁਝ ਪਰਿਵਾਰ ਜਣੇ ਕਰਤਾਰਪੁਰ ਆ ਕੇ ਵਸ ਗਏ। ਮਾਤਾ ਗੁਜਰ ਕੌਰ ਜੀ ਦੇ ਨਾਲ ਕਰਤਾਰਪੁਰ ਆ ਕੇ ਵਸ ਗਏ। ਤਾਂ ਇੱਕ ਭਰਾ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਸੀ, ਵੱਡੇ ਭਰਾਤਾ, ਉਹ ਲਖਨੌਰ ਵਿੱਚ ਹੀ ਰਹਿ ਗਏ। ਜਦੋਂ ਲੱਡੂ ਕਰ-, ਲੱਡੂ ਕਰਤਾਰਪੁਰ ਵੰਡੇ ਗਏ ਤਾਂ ਲਖਨੌਰ ਵਿੱਚ ਵੀ ਲੱਡੂ ਭੇਜੇ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਲਖਨੌਰ ਵਿੱਚ ਲੱਡੂ ਭੇਜੇ ਗਏ। ਤਾਂ ਜਦੋਂ ਉੱਥੇ ਲੱਡੂ ਭੇਜੇ ਤਾਂ ਉੱਥੇ ਗਵਾਂਢ ਦੇ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਨਾਲ ਰਹਿੰਦੇ, ਠੇ-, ਠਸਕਾ ਸੀ ਪੀਰ ਭੀਖਮ ਸ਼ਾਹ ਦਾ। ਲਖਨੌਰ ਵਿਖੇ ਪੀਰ ਭੀਖਮ ਸ਼ਾਹ ਦਾ ਠਸਕਾ ਸੀ। ਠਸਕਾ ਪੀਰ ਭੀਖਮ ਸ਼ਾਹ ਬਹੁਤ ਵੱਡੇ ਮੁ-, ਮੁਸਲਮਾਨ ਹੋਏ ਨੇ, ਬਹੁਤ ਵੱਡੇ ਸ਼ਰਧਾਲੂ ਹੋਏ ਨੇ ਗੁਰੂ ਘਰ ਦੇ। ਉਹਨਾਂ ਨੂੰ ਜਦੋਂ ਪਤਾ ਲੱਗਿਆ, ਉਹਨਾਂ ਦੇ ਘਰੇ ਲੱਡੂ ਗਏ, ਤੇ ਉਹਨਾਂ ਨੇ ਕਿਹਾ, ਮਾਤਾ ਗੁਜਰੀ ਜੀ ਦੇ ਭਰਾਤਾ ਨੇ ਕਿਹਾ ਕਿ ਮੇਰਾ ਭਾਣਜਾ ਆਇਆ, ਤੇਤੀ ਸਾਲਾਂ ਬਾਅਦ ਮੇਰੀ ਭੈਣ ਦੀ ਗੋਦ ਭਰੀ ਹੈ, ਤਾਂ ਮੇਰੇ ਭਾਣਜੇ ਦੀ ਖੁਸ਼ੀ ਵਿੱਚ ਅਸੀਂ ਲੱਡੂ ਦੇ ਰਹੇ ਹਾਂ। ਤੋ ਮਾਤਾ ਜੀ ਵੀ, ਅਹ, ਪੀਰ ਭੀਖਮ ਸ਼ਾਹ ਜੀ ਬੜੇ ਖੁਸ਼ ਹੋਏ ਤੇ ਉਹਨਾਂ ਨੇ ਇਹ ਗੱਲ ਸੋਚੀ ਕਿ ਹਰਗੋਬਿੰਦ ਸਾਹਿਬ ਮਹਾਰਾਜ ਦਾ ਪੋਤਰਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪੁੱਤਰ, ਜੇ ਐਡੀ ਵੱਡੀ ਹਸਤੀ ਨੇ ਜਨਮ ਲਿਆ, ਕੋਈ ਛੋਟੀ ਮੋਟੀ ਹਸਤੀ ਨਹੀਂ ਹੋਣੀ, ਤਾਂ ਕਿਉਂ ਨਾ ਹੋਏ ਕਿ ਲੋਕ ਵਧਾਈਆਂ ਦੇਣ ਜਾਂਦੇ ਨੇ, ਮੈਂ ਖੁਦ ਆਪ ਜਾਵਾਂ ਮਹਾਰਾਜ ਦਾ, ਮਹਾਰਾਜ ਦੇ ਦਰਸ਼ਨ ਕਰਨ ਜਾਵਾਂ, ਨਾਲੇ ਵਧਾਈ ਲੈ ਕੇ ਜਾਵਾਂ। ਪੀਰ ਭੀਖਮ ਸ਼ਾਹ ਨੇ ਮਨ ਬਣਾ ਲਿਆ ਕਿ ਮੈਂ ਲਖਨੌਰ ਤੋਂ ਪਟਨਾ ਸਾਹਿਬ ਜਾਣਾ ਹੈ। ਪਟਨੇ ਵੱਲ ਉਹਨਾਂ ਨੇ ਆਪਣਾ, ਉਹ ਜਦੋਂ ਨਮਾਜ਼ ਪੜ੍ਹਨ ਲੱਗੇ ਨਾ ਪੀਰ ਭੀਖਮ ਸ਼ਾਹ, ਤਾਂ ਉਹਨਾਂ ਦਾ ਨਾ ਨਮਾਜ਼ ਵਿੱਚ ਮਨ ਨਾ ਲੱਗਿਆ। ਤਾਂ ਉਹਨਾਂ ਨੇ ਕਿਹਾ ਅੱਜ ਨਮਾਜ਼ ਵਿੱਚ ਮਨ ਨਹੀਂ ਲੱਗ ਰਿਹਾ। ਸਿੰਘਾਂ ਨੇ ਉਹਨਾਂ ਦੇ ਉਹਨਾਂ ਨੇ ਪੁੱਛਿਆ ਕੀ ਗੱਲ ਸੇਵਕਾਂ ਨੇ, ਅੱਜ ਤੁਹਾਡਾ ਮੂੰਹ ਇੱਧਰ ਨੂੰ ਕਿਉਂ ਨਹੀਂ ਹੈ ਨਮਾਜ਼ ਵਾਲੀ ਸਾਈਡ? ਕਹਿੰਦੇ ਅੱਜ ਮੇਰਾ ਮੂੰਹ ਇੱਧਰ ਨਹੀਂ, ਅੱਜ ਪਟਨੇ ਵਾਲੀ ਸਾਈਡ ਮੂੰਹ ਵਾਰ-ਵਾਰ ਹੋਈ ਜਾਂਦਾ, ਮੈਂ ਤਾਂ ਅੱਜ ਉੱਧਰ ਜਾਣਾ ਹੀ ਜਾਣਾ। ਤੋਂ ਪਟਨੇ ਸਾਹਿਬ ਵੱਲ ਪੀਰ ਭੀਖਮ ਸ਼ਾਹ ਜੀ ਚਲਾਣਾ ਕਰ ਗਏ ਉੱਧਰ ਨੂੰ। ਜਦੋਂ ਉੱਧਰ ਤੁਰੇ ਤਾਂ ਰਸਤੇ 'ਚ ਜਾਂਦੇ ਜਾਂਦੇ ਤੁ-, ਪਹਿਲਾਂ ਤਾਂ ਦੇਖੋ ਕੋਈ ਸਾਧਨ ਵੀ ਨਹੀਂ ਸੀ, ਮਹਾਰਾਜ ਨੇ ਤੁਰਦਿਆਂ ਤੁਰਦਿਆਂ ਪੀਰ ਭੀਖਮ ਸ਼ਾਹ ਜੀ ਨੇ ਪੈਂਡਾ ਤਿਆਰ ਕੀਤਾ। ਜਦੋਂ ਗਏ ਉੱਥੇ ਦਰਸ਼ਨਾਂ ਵਾਸਤੇ ਪਟਨਾ ਸਾਹਿਬ ਵਿੱਚ ਪਹੁੰਚੇ ਤਾਂ ਉੱਥੇ ਮਾਮਾ ਕਿਰਪਾਲ ਚੰਦ ਜੀ ਬਾਹਰ ਆਏ ਤਾਂ ਉਹਨਾਂ ਨੇ ਕਿਹਾ, ਹਾਂਜੀ ਹੁਕਮ ਕਰੋ ਪੀਰ ਭੀਖਮ ਸ਼ਾਹ। ਉਹਨਾਂ ਨੇ ਦੱਸਿਆ ਕਿ ਮੈਂ ਲਖਨੌਰ ਤੋਂ ਆਇਆ ਵਾਂ, ਮੈਂ ਤਾਂ ਕਹਿੰਦੇ ਇੱਥੇ ਮਹਾਰਾਜ ਨੂੰ ਮਿਲਣ ਆਇਆ ਵਾਂ। ਉਹ ਉਹਨਾਂ ਨੇ ਸੋਚਿਆ ਸ਼ਾਇਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ। ਕਹਿੰਦੇ ਨਹੀਂ, ਤੁਸੀਂ ਆਟਾ ਕਹੋਗੇ, ਦਾਲ ਕਹੋਗੇ, ਸਾਰਾ ਕੁਝ ਮਿਲ ਜਾਏਗਾ। ਵੱਡੇ ਮਹਾਰਾਜ ਇੱਥੇ ਨਹੀਂ ਹੈਗੇ, ਉਹ ਅਸਾਮ ਗਏ ਹੋਏ ਨੇ। ਜਿੱਥੇ ਤੱਕ ਤੁਸੀਂ ਇੱਥੇ ਤੱਕ ਪਟਨੇ ਤੱਕ ਪਹੁੰਚ ਗਏ, ਹੁਣ ਤੁਸੀਂ ਅਸਾਮ ਤੱਕ ਵੀ ਗਾਂਹ ਚੱਲ ਜਾਓ। ਉਹਨਾਂ ਨੇ ਕਿਹਾ ਅਸਾਮ ਤੱਕ ਮੈਂ ਉਹਨਾਂ ਦੇ ਦਰਸ਼ਨ ਨਹੀਂ, ਉਹਨਾਂ ਦੇ ਤਾਂ ਮੈਂ ਕੀਤੇ ਹੋਏ ਨੇ, ਉਹਨਾਂ ਦੇ ਮੈਂ ਕਰ ਵੀ ਲਵਾਂਗਾ, ਪਰ ਮੈਨੂੰ ਉਹਨਾਂ ਦੇ ਦਰਸ਼ਨ ਕਿਹੜੇ ਜਿਹੜੇ ਹੁਣ ਆਏ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਕਹਿੰਦੇ ਮੈਨੂੰ ਉਹਨਾਂ ਦੇ ਦਰਸ਼ਨ ਕਰਾਓ। ਜਦੋਂ ਉਹਨਾਂ ਨੇ ਕਿਹਾ ਵੀ ਹਜੇ ਤਾਂ ਪਿਤਾ ਨੇ ਵੀ ਨਹੀਂ ਦਰਸ਼ਨ ਕੀਤੇ, ਪੀਰ ਭੀਖਮ ਸ਼ਾਹ ਜੀ ਨੂੰ ਮਾਮਾ ਜੀ ਨੇ ਕਿਹਾ ਹਜੇ ਪਿਤਾ ਜੀ ਨੇ ਵੀ ਦਰਸ਼ਨ ਨਹੀਂ ਕੀਤੇ, ਐਵੇਂ ਕਿਵੇਂ ਦਰਸ਼ਨ ਕਰਾ ਦਈਏ ਗੋਬਿੰਦ ਰਾਏ ਜੀ ਦੇ, ਉਹਨਾਂ ਨੂੰ ਅਸੀਂ ਐਵੇਂ ਕਿਵੇਂ ਬਾਹਰ ਕੱਢ ਦਈਏ, ਉਹਨਾਂ ਦੇ ਦਰਸ਼ਨ ਨਹੀਂ ਹੋ ਸਕਦੇ। ਤਾਂ ਪੀਰ ਭੀਖਮ ਸ਼ਾਹ ਜੀ ਆਪਣੀ ਜਿੱਦ ਤੇ ਬੈਠ ਗਏ ਕਿ ਮੈਂ ਐਡੀ ਦੂਰੋਂ ਜੇ ਆਇਆ ਵਾਂ ਨਾ, ਤਾਂ ਮੈਂ ਬਿਨਾਂ ਦਰਸ਼ਨਾਂ ਦੇ ਨਹੀਂ ਜਾਵਾਂਗਾ, ਮੈਂ ਬਿਨਾਂ ਦਰਸ਼ਨਾਂ ਦੇ ਨਹੀਂ ਜਾਵਾਂਗਾ। ਉਹਨਾਂ ਨੇ ਕਿਹਾ ਮੈਂ ਬਾਹਰ ਹੀ ਬੈਠਾ ਵਾਂ, ਜਿੰਨੇ ਮਰਜ਼ੀ ਦਿਨ ਲੱਗ ਜਾਣ, ਮੈਂ ਤਾਂ ਦਰਸ਼ਨ ਕਰਕੇ ਹੀ ਜਾਣੇ ਨੇ। ਤਾਂ ਉਹਨਾਂ ਨੇ ਆਪਣੇ ਮਨ ਦੇ ਵਿੱਚ ਤਾਂਘ ਰੱਖ ਕੇ ਗੁਰੂ ਸਾਹਿਬਾਂ ਦੇ ਦਰਸ਼ਨਾਂ ਦੀ ਉੱਥੇ ਬੈਠ ਗਏ। ਤਾਂ ਕਾਫੀ ਦਿਨ ਬੀਤੇ, ਜਦੋਂ ਉਹਨਾਂ ਨੇ ਮਾਮਾ ਕਿਰਪਾਲ ਚੰਦ ਜੀ ਨੇ ਮਾਤਾ ਗੁਜਰ ਕੌਰ ਮਾਮਾ ਮਾਤਾ ਨਾਨਕੀ ਜੀ ਨੂੰ ਕਿਹਾ, ਮਾਤਾ ਨਾਨਕੀ ਜੀ, ਪੀਰ ਭੀਖਮ ਸ਼ਾਹ ਜੀ ਜਿੱਦ ਫੜ ਕੇ ਬੈਠੇ ਨੇ, ਪੀਰ ਜੀ ਨੇ। ਤਾਂ ਉਹਨਾਂ ਨੇ ਵੀ ਸੋਚਿਆ ਵੀ ਸ਼ਾਇਦ ਕੋਈ ਦੁਸ਼ਮਣਾਂ ਦੀ ਚਾਲ ਨਾ ਹੋਵੇ, ਐਵੇਂ ਕਿਵੇਂ ਬਾਹਰ ਭੇਜ ਦਈਏ ਗੋਬਿੰਦ ਰਾਏ ਨੂੰ। ਉਹਨਾਂ ਨੇ ਨਹੀਂ ਭੇਜਿਆ। ਜਦੋਂ ਉਹਨਾਂ ਨੇ ਭਾਵਨਾ ਦੇਖੀ ਤਾਂ ਉਹਨਾਂ ਨੇ ਸੋਚ ਲਿਆ ਵੀ ਚਲੋ ਇੰਜ ਕਰਦੇ ਹਾਂ, ਗੋਬਿੰਦ ਰਾਏ ਜੀ ਨੂੰ ਬਾਹਰ ਕੱਢਦੇ ਹਾਂ, ਇਸੇ ਬਹਾਨੇ ਸੰਗਤ ਵੀ ਦਰਸ਼ਨ ਕਰ ਲੇਗੀ ਉਹਨਾਂ ਦੇ, ਸੰਗਤ ਵੀ ਦਰਸ਼ਨ ਕਰੇਗੀ ਤੇ ਪੀਰ ਭੀਖਮ ਸ਼ਾਹ ਵੀ ਦਰਸ਼ਨ ਕਰ ਲੈਣਗੇ। ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਏ, ਬਹੁਤ ਬੈਂਡ ਵਾਜਿਆਂ ਨਾਲ ਗੁਰੂ ਸਾਹਿਬਾਂ ਦਾ ਕੀਤਾ, ਉਹਨਾਂ ਨੇ ਬੜਾ ਵੱਡਾ ਸਵਾਗਤ ਕੀਤਾ ਜਦੋਂ ਗੁਰੂ ਗੋਬਿੰਦ ਰਾਏ ਜੀ ਦਾ। ਤੋਂ ਜਦੋਂ ਬਾਹਰ ਲੈ ਕੇ ਆਏ ਪੀਰ ਭੀਖਮ ਸ਼ਾਹ ਜੀ, ਉਹਨਾਂ ਨੇ ਦਰਸ਼ਨ ਕੀਤੇ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਚਰਨ ਆਪਣੇ ਮਸਤਕ ਨਾਲ ਲਾਇਆ। ਜੇ ਅਸੀਂ ਕਹੀਏ ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਰਫ ਮੁਸਲਮਾਨਾਂ ਨਾਲ ਲੜਾਈ ਸੀ, ਇੱਥੇ ਅਸੀਂ ਗਲਤ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮੁਸਲਮਾਨਾਂ ਨਾਲ ਨਹੀਂ, ਜ਼ਬਰ ਤੇ ਜ਼ੁਲਮ ਨਾਲ ਲੜਾਈ ਸੀ। ਜ਼ਬਰ ਜ਼ੁਲਮ ਜੇ ਕੋਈ ਹਿੰਦੂ ਕਰਦਾ ਤਾਂ ਉਹਦੇ ਨਾਲ ਵੀ ਲੜਾਈ ਹੁੰਦੀ। ਤਾਂ ਸਤਿਗੁਰਾਂ ਨੇ ਜ਼ਬਰ ਜ਼ੁਲਮ ਨਾਲ ਲੜਾਈ ਕੀਤੀ ਸੀ। ਮੁਸਲਮਾਨ ਤਾਂ ਪੀਰ ਭੀਖਮ ਸ਼ਾਹ ਵੀ ਸੀ, ਪੀਰ ਬੁੱਧੂ ਸ਼ਾਹ ਵੀ ਸੀ। ਤਾਂ ਪੀਰ ਭੀਖਮ ਸ਼ਾਹ ਜੀ ਨੇ ਆਪਣੇ ਮੱਥੇ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਚਰਨ ਲਗਾਇਆ। ਧੰਨ ਧੰਨ ਹੋ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਦੇ। ਜਦੋਂ ਉਹਨਾਂ ਨੇ ਦਰਸ਼ਨ ਕੀਤੇ ਤਾਂ ਉਹਨਾਂ ਦੇ ਮਨ ਵਿੱਚ ਉਸੇ ਟਾਈਮ ਇੱਕ ਸ਼ੰਕਾ ਆ ਗਿਆ। ਉਹਨਾਂ ਨੇ ਸੋਚਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪੁੱਤਰ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ, ਇਹ ਹੁਣ ਕਿਹੜੇ ਧਰਮ ਲਈ ਖੜਾ ਹੋਣਗੇ? ਉਸ ਟਾਈਮ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ ਸੀ, ਉਸ ਟਾਈਮ ਸਿੱਖਾਂ ਦੀ ਕੋਈ ਨਹੀਂ ਸੀ ਉਹ ਵੀ ਸਿੱਖ ਧਰਮ ਕੌਮ ਬਣ ਗਈ ਹੈ। ਤਾਂ ਉਹਨਾਂ ਨੇ ਸੋਚਿਆ ਵੀ ਇਹ ਹਿੰਦੂਆਂ ਲਈ ਖੜੇ ਹੋਣਗੇ ਕਿ ਮੁਸਲਮਾਨਾਂ ਲਈ ਖੜੇ ਹੋਣਗੇ, ਇਹ ਕਿਹਨਾਂ ਲਈ ਖੜੇ ਹੋਣਗੇ? ਜੇ ਇਹ ਇੱਕ ਲਈ ਖੜੇ ਹੋਏ ਤਾਂ ਵਿਵਾਦ ਬਹੁਤ ਵੱਡਾ ਖੜਾ ਹੋ ਜਾਣਾ। ਤਾਂ ਉਹਨਾਂ ਦੇ ਮਨ ਵਿੱਚ ਸ਼ੰਕਾ ਆ ਗਿਆ ਪੀਰ ਬੁੱਧੂ ਸ਼ਾਹ ਜੀ ਦੇ। ਉਹਨਾਂ ਨੇ ਕੀ ਕੀਤਾ, ਮਨ ਵਿੱਚ ਸ਼ੰਕਾ ਦੂਰ ਕਰਨ ਵਾਸਤੇ ਦੋ ਕੁੱਜੀਆਂ ਲੈ ਆਏ, ਛੋਟੀਆਂ ਛੋਟੀਆਂ ਕੁੱਜੀਆਂ ਲਿਆ ਕੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਪਣੇ ਮਨ ਦੇ ਵਿੱਚ ਹੀ ਕੀਤਾ ਪ੍ਰਸ਼ਨ ਪੁੱਛਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਸੀਂ ਦੱਸੋ, ਤੁਸੀਂ ਕਿਹਦੇ ਨਾਲ ਖੜੇ ਹੋਵੋਗੇ?
ਦੋਨੋਂ ਕੁੱਜੀਆਂ ਉਹਨਾਂ ਦੇ ਅੱਗੇ ਕਰਤੀਆਂ ਵੀ ਤੁਸੀਂ ਹਿੰਦੂਆਂ ਦੇ ਨਾਲ ਖੜੋਗੇ ਕਿ ਮੁਸਲਮਾਨਾਂ ਦੇ ਨਾਲ ਖੜੋਗੇ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਿੱਕੇ ਨਿੱਕੇ ਹੱਥ, ਜੰਮੇ ਛੋਟੇ ਬੱਚੇ ਦੇ ਜਿੱਡੇ ਹੱਥ ਹੁੰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਿੱਕੇ ਹੱਥਾਂ ਨਾਲ ਗੁਰੂ ਜੀ ਨੇ ਦੋਨਾਂ ਕੁੱਜੀਆਂ ਦੇ ਉੱਤੇ ਹੱਥ ਰੱਖ ਦਿੱਤਾ ਕਿ ਸਾਡੀ ਕਿਸੇ ਨਾਲ ਕੋਈ ਵਿਵਾਦ ਨਹੀਂ, ਅਸੀਂ ਹਿੰਦੂਆਂ ਦੇ ਨਾਲ, ਅਸੀਂ ਮੁਸਲਮਾਨਾਂ, ਸਾਡੇ ਕਿਸੇ ਨਾਲ ਨਹੀਂ, ਅਸੀਂ ਸਭ ਨੂੰ ਬਰਾਬਰ ਸਮਝਾਂਗੇ। ਆਖੋ ਸਤਨਾਮ ਵਾਹਿਗੁਰੂ। ਉਹ ਸਤਿਗੁਰ ਐਸੇ ਸਤਿਗੁਰ ਸੀ, ਤਿੰਨ ਸਾਲ ਦੀ ਉਮਰ ਸੀ ਜਦੋਂ ਸਤਿਗੁਰਾਂ ਦੇ ਮਾਤਾ ਗੁਜਰੀ ਜੀ ਇੱਕ ਬੀਬੀ ਲੈ ਕੇ ਆਈ ਸੀ ਸਤਿਗੁਰਾਂ ਵਾਸਤੇ ਕਲਗੀ। ਇੱਕ ਬੀਬੀ ਬਹੁਤ ਸੋਹਣੇ ਸੋਹਣੇ ਪੰਘਾਂ ਫੰਘਾਂ ਦੀ ਕਲਗੀ ਲੈ ਕੇ ਆਈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਸ ਟਾਈਮ ਕਲਗੀ ਪਹਿਨਾਈ ਮਾਤਾ ਗੁਜਰ ਕੌਰ ਜੀ ਨੇ। ਸੋ ਤਿੰਨ ਸਾਲ ਦੀ ਉਮਰ ਵਿੱਚ ਮਹਾਰਾਜ ਨੂੰ ਕਲਗੀਆਂ ਵਾਲੇ ਦਾ ਖਿਤਾਬ ਮਿਲ ਗਿਆ ਸੀ। ਸੋ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਸਤਤ ਦੇ ਵਿੱਚ ਕੁਝ ਲਾਈਨਾਂ ਨੇ, ਉਹ ਅਸੀਂ ਆਪ ਜੀ ਨਾਲ ਸਾਂਝੀਆਂ ਕਰਾਂਗੇ। ਪਟਨੇ ਸਾਹਿਬ ਦੀ ਧਰਤ ਦੇ ਭਾਗ ਜਾਗੇ, ਜਿਹਦੇ ਵਿੱਚ ਅੱਜ ਅੱਲਾ ਦਾ ਨੂਰ ਆਇਆ। ਪਟਨੇ ਸਾਹਿਬ ਦੀ ਧਰਤ ਦੇ ਭਾਗ ਜਾਗੇ, ਜਿਹਦੇ ਵਿੱਚ ਅੱਲਾ ਦਾ ਨੂਰ ਆਇਆ। ਵੰਡਣ ਲਈ ਗਿਆਨ ਮਨੁੱਖਤਾ ਨੂੰ ਭਗਤੀ ਸ਼ਕਤੀ ਦੇ ਨਾਲ ਭਰਪੂਰ ਆਇਆ। ਜਿਹੜੇ ਡਾਢੇ ਮੁਲਜ਼ਮਾਂ ਤੇ ਜ਼ੁਲਮ ਕਰਦੇ, ਕੱਢਣ ਉਹਨਾਂ ਦੇ ਮਨੋਂ ਗਰੂਰ ਆਇਆ। ਸ਼ੀਸ਼ੇ ਵਾਂਗਰਾਂ ਕਰੇਗਾ ਸਾਫ਼ ਉਸਨੂੰ, ਜਿਹਦੇ ਹਿਰਦੇ ਤੇ ਪਾਪਾਂ ਦਾ ਬੂਰ ਆਇਆ। ਲੱਖ ਲੱਖ ਮੁਬਾਰਕਾਂ ਨੂਰ ਵੱਲੋਂ, ਗੁਰੂ ਗੋਬਿੰਦ ਦੇ ਹਰ ਗੋਬਿੰਦ ਦੇ ਨੂਰ ਦਾ ਨੂਰ ਆਇਆ। ਲੱਖ ਲੱਖ ਮੁਬਾਰਕਾਂ ਹਰ ਗੋਬਿੰਦ ਦੇ ਨੂਰ ਨੂੰ, ਹਰ ਗੋਬਿੰਦ ਦੇ ਨੂਰ ਦਾ ਨੂਰ ਆਇਆ। ਵਾਹਿਗੁਰੂ ਜੀ ਕਾ ਖਾਲਸਾ।